ਸ਼ੱਕਰ ਪਤਾਸੇ, ਸ਼ੱਕਰ ਪਤਾਸੇ। ਸ਼ੱਕਰ ਪਤਾਸੇ।
ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ।
ਪਤਾਸੇ ਪਏ ਹੋਈ।
ਕਿੰਨੇ ਦੇ ਬਾਈ?
10-10 ਦੇ ਪਾ ਦਿਓ ਜੀ, ਤੇ ਇੱਕ ਤੇਲ ਦੀ ਸ਼ੀਸ਼ੀ ਦੇ ਦਿਓ।
10 ਰੁਪਏ ਦੇ ਪਤਾਸੇ ਤੇ ਤੇਲ ਹੋ ਗਿਆ। ਆ ਲੈ ਵੀਰੇ।
ਫੜ ਹਰਿੰਦਰ। ਕਿੰਨੇ ਹੋ ਗਈ?
20 ਰੁਪਏ ਹੋ ਗਏ।
ਆ ਲਓ ਜੀ। ਬਾਈ, ਤੈਨੂੰ ਇੱਕ ਗੱਲ ਪੁੱਛਣੀ ਆ, ਗੁੱਸਾ ਤਾਂ ਨਹੀਂ ਕਰਦਾ?
ਕੀ ਵੀਰੇ?
ਤੂੰ ਡਿਗਰੀ ਕਰਕੇ ਵੀ ਪਤਾਸੇ ਵੇਚੀ ਜਾਂਦਾ ਹੈਗਾ, ਡਿਗਰੀ ਕਰੀ ਦਾ ਕੀ ਫਾਇਦਾ ਬਾਈ?
ਬਾਈ, ਜਦੋਂ ਸਰਕਾਰਾਂ ਬੇਈਮਾਨ ਹੋ ਜਾਂਦੀਆਂ ਨੇ ਨਾ, ਫਿਰ ਪੰਜਾਬ ਦੇ ਨੌਜਵਾਨਾਂ ਦੀਆਂ ਡਿਗਰੀਆਂ ਕਿਸੇ ਕੰਮ ਨਹੀਂ ਆਉਂਦੀਆਂ। ਇਹ ਰੇੜੀ ਮੇਰੀ ਹਾਰ ਨਹੀਂ, ਮੇਰੀ ਸ਼ੁਰੂਆਤ ਹੈ ਬਾਈ।
ਕਦੇ ਲੋਕਾਂ ਬਾਰੇ ਸੋਚਿਆ, ਲੋਕ ਕੀ ਕਹਿੰਦੇ ਨੇ? ਪਤਾਸੇ ਵੇਚਣੇ ਸੀ, ਡਿਗਰੀ ਕਰਨ ਦਾ ਕੀ ਫਾਇਦਾ ਸੀ?
ਲੋਕਾਂ ਦੀ ਸੋਚ ਮੇਰੇ ਨਾਲੋਂ ਕਿਤੇ ਛੋਟੀ ਆ ਬਾਈ। ਲੋਕਾਂ ਨੂੰ ਲੱਗਦਾ ਮੈਂ ਪਤਾਸੇ ਵੇਚਦਾ। ਨਹੀਂ ਬਾਈ ਨਹੀਂ, ਮੈਂ ਆਪਣੀ ਮਿਹਨਤ ਵੇਚਦਾ। ਆਪਣੀ ਮਿਹਨਤ ਵੇਚ ਕੇ ਇਹ ਆਪਦੀ ਛੋਟੀ ਜੀ ਦੁਕਾਨ ਤੇ ਕਮਾਈ ਕਰਦਾ ਮੈਂ। ਕੋਈ ਵੀ ਕੰਮ ਛੋਟਾ ਨਹੀਂ ਹੁੰਦਾ, ਬੰਦੇ ਦਾ ਹੌਸਲਾ ਵੱਡਾ ਹੋਣਾ ਚਾਹੀਦਾ। ਇੱਕ ਗੱਲ ਮੇਰੀ ਯਾਦ ਰੱਖਿਓ, ਜਿਹੜਾ ਬੰਦਾ ਛੋਟੀ ਸ਼ੁਰੂਆਤ ਤੋਂ ਇੰਨਾ ਡਰਦਾ, ਜਿਵੇਂ ਮੈਂ ਆ ਛੋਟਾ ਕੰਮ ਕੀਤਾ ਲੋਕਾਂ ਦੇ ਕਹਿਣ ਮੁਤਾਬਕ, ਜਿਹੜਾ ਬੰਦਾ ਛੋਟੀ ਸ਼ੁਰੂਆਤ ਤੋਂ ਨਹੀਂ ਡਰਦਾ, ਉਹੀ ਵੱਡੀ ਕਾਮਯਾਬੀ ਨੂੰ ਹਾਸਲ ਕਰਦਾ ਹੈ। ਛੋਟੇ ਤੋਂ ਛੋਟਾ ਕੰਮ ਕਰੋ, ਕੋਈ ਵੀ ਕੰਮ ਕਰੋ, ਪਰ ਆਪਣਾ ਖੁਦ ਦਾ ਕੰਮ ਕਰੋ, ਵਿਹਲੇ ਨਾ ਰਹੋ। ਸੋ ਹਾਂਜੀ ਦੋਸਤੋ, ਜਿੰਨੇ ਵੀ ਸਾਡੀ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਪਿਆਰ ਦਿਆ ਕਰੋ। ਸਟਾਰ ਭੇਜ ਕੇ, ਸਬਸਕ੍ਰਾਈਬ ਕਰਕੇ ਸਾਡਾ ਵੱਧ ਤੋਂ ਵੱਧ ਮਾਣ ਵਧਾਓ। ਜਿੰਨੇ ਵੀ ਸਾਡੇ ਨਾਲ ਫੈਮਿਲੀ ਜੁੜੇ ਹੋ, ਤੁਹਾਡੇ ਸਦਕਾ ਹੀ ਅਸੀਂ ਅੱਗੇ ਜਾ ਸਕਦੇ ਹਾਂ। ਤੁਹਾਡੀ ਸਪੋਰਟ ਦੀ ਲੋੜ ਹੈ, ਸਾਰੇ ਮਾਣ ਬਖਸ਼ਿਆ ਕਰੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ ਜੀ।